ਬਾਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਕੀ ਹਾਲ ਚਾਲ? ਉਮੀਦ ਕਰਦੇ ਹਾਂ ਸਾਰੇ ਭੈਣ ਭਰਾ ਠੀਕ ਠਾਕ ਹੋਣਗੇ। ਬਈ ਆਹ ਲੱਗਦੀ ਆ ਜਿਹੜੀ ਆ ਮੋਟਰ ਵਾਲੀ ਤਾਰ ਨਹੀਂ ਕਰੰਟ ਵਾਲੀ, ਉਹਨੂੰ ਲੱਗਦੀ ਆ। ਤੇ ਵੱਢਣੀ ਤਾਂ ਥੱਲੋਂ ਸੀ, ਇੱਕ ਵਾਰੀ ਕਿਹਾ ਵੀ ਤਾਂ ਹੀ ਵੱਢ ਦਿੰਨੇ ਆ, ਖਤਰਾ ਹੀ ਆ ਇਹਦਾ, ਫਿਰ ਥੱਲੋਂ ਵੱਢ ਲਾਂਗੇ। ਆਹ ਆਉਣ ਵਾਲੀ ਆ ਹੁਣ।
ਬਸ ਪੰਜ ਮਿੰਟਾਂ ਵਿੱਚ ਹੋਊ ਥੱਲੇ।
ਬਾਬਾ, ਮੈਂ ਤਾਂ ਰਾਤ ਦੇ ਬਾਰਾਂ ਵਜੇ, ਤੇਰਾਂ ਵਜੇ ਘਰੇ ਆਉਂਗੀ।
ਇਹ ਅੜੀ ਕਿੱਥੇ ਆ? ਉਹ ਚੱਲ
ਓ ਚੱਕੋ ਈ ਥੱਲੇ ਆ ਦੇ।
ਆ ਗਈ ਨਾ।
ਜੀ ਹਾਂਜੀ।
ਸਾਹ ਲੈ ਲਈਏ ਦੋ ਮਿੰਟ ਭਰਾਵਾ। ਏਦਾਂ ਕੰਮ ਕਰਨੇ ਪੈਂਦਾ ਉਹਦੇ ਨਾਲ ਤਾਰਾਂ ਲੱਗਦੀ ਨਾ। ਹਾਂ ਦਿਖਾ, ਤਾਰਾਂ ਦਿਖਾ ਉੱਪਰ। ਇਹ ਬੜੇ
ਆਹ ਦੇਖੋ ਗਾਇਸ, ਤਾਰਾਂ ਇਹਦੇ ਨਾਲ ਲੱਗਦੀਆਂ ਸੀ ਟਾਹਣੀ ਦੇ ਨਾਲ। ਹੁਣ ਅਸੀਂ ਤੁਹਾਨੂੰ ਥੱਲੋਂ ਕੱਟਣ ਦਾ ਕਿਉਂ ਕਹਿੰਦੇ ਆ? ਜੇ ਦਸ ਇਹ ਇੱਕ ਮਹੀਨੇ ਵਿੱਚ ਨਾ
ਥੱਲੋਂ ਵੀ ਕੱਟਾਂਗੇ ਮੈਂ ਕਿਹਾ ਉਹਨੂੰ ਬੜੀਆਂ ਮੋਟੀਆਂ ਹੋ ਜਾਣਗੀਆਂ ਥੋੜੀ ਜਿਹੀ, ਹਾਂ ਫੇਰ ਕੱਟ ਲਾਂਗੇ ਥੱਲੋਂ।
ਫੇਰ ਕੱਟਾਂਗੇ।
ਬਾਈ ਜਿਹੜੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਓਕੇ।